ਅੱਜ ਅਸੀਂ ਆਪਰੇਸ਼ਨਲ ਕਰ ਰਹੇ ਹਾਂ, ਪਰ ਉਸ ਤੋਂ ਪਹਿਲਾਂ ਟ੍ਰਾਇਲ ਬੇਸ ਤੇ ਟ੍ਰਾਇਲ ਕਰ ਰਹੇ ਹਾਂ ਵੀ ਤਾਂ ਕਿ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਵੇ ਚਲਾਉਣ ਦੀ ਲੋੜ ਆ, ਅਸੀਂ ਉਹਨਾਂ ਨੂੰ ਹਲੇ ਫਿਲਹਾਲ ਬੈਰੀਕੇਟਿੰਗ ਲਾ ਕੇ ਅਸੀਂ ਸਲਿੱਪ ਵੇ ਰਾਹੀਂ ਟ੍ਰੈਫਿਕ ਨੂੰ ਕੱਢ ਰਹੇ ਹਾਂ। ਕਿ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਰਿਕੁਐਸਟ ਕਰੂੰਗਾ ਕਿ ਯਾਰ, ਲਾਈਟ ਨੂੰ ਓਬੇ ਕਰੋ। ਜੇ ਤੁਹਾਡੀ ਰੈੱਡ ਲਾਈਟ ਆ ਤਾਂ ਰੁਕੋ ਰੈੱਡ ਲਾਈਟ ਤੇ। ਇਹ ਮਤਲਬ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਰਿਕੁਐਸਟ ਕਰਦਾ ਕਿ ਲਾਈਟਾਂ ਦੀ ਜਿਹੜੀ ਵਿਵਸਥਾ ਹੈ, ਉਹਨੂੰ ਆਪਾਂ ਮੰਨੀਏ ਤੇ ਮੰਨ ਕੇ।
ਮਹਾਨਗਰ Ludhiana ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਨੂੰ ਸੁਚਾਰੂ ਢੰਗ ਦੇ ਨਾਲ ਚਲਾਉਣ ਦੇ ਲਈ Ludhiana ਦੇ ਭਾਰਤ ਨਗਰ ਚੌਂਕ ਵਿਖੇ ACP ਟ੍ਰੈਫਿਕ ਪੁਲਿਸ Ludhiana ਗੁਰਦੇਵ ਸਿੰਘ ਦੇ ਵੱਲੋਂ ਮੌਕੇ ਦਾ ਜਾਇਜ਼ਾ ਲਿਆ ਗਿਆ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ACP Gurdev Singh ਨੇ ਦੱਸਿਆ ਕਿ ਲੋਕਾਂ ਨੂੰ ਟ੍ਰੈਫਿਕ ਪ੍ਰਤੀ ਅਵੇਅਰਨੈਸ ਕਰਨ ਦੇ ਲਈ ਅੱਜ ਅਸੀਂ ਭਾਰਤ ਨਗਰ ਚੌਂਕ ਵਿਖੇ ਟ੍ਰੈਫਿਕ ਦੀ ਸਮੱਸਿਆ ਨੂੰ ਦੂਰ ਕਰਨ ਦੇ ਲਈ ਇੱਕ ਟ੍ਰਾਇਲ ਬੇਸ ਦੀ ਸ਼ੁਰੂਆਤ ਕੀਤੀ ਹੈ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਿਨ੍ਹਾਂ ਆਪਣੀ ਮੰਜ਼ਿਲ ਤੱਕ ਪਹੁੰਚਣਾ ਹੁੰਦਾ ਹੈ, ਕਈ ਵਾਰ ਉਹ ਖੱਬੇ ਖੜਨ ਦੀ ਬਜਾਏ ਸੱਜੇ ਖੜ ਜਾਂਦੇ ਨੇ ਅਤੇ ਸੱਜੇ ਖੜਨ ਦੀ ਬਜਾਏ ਖੱਬੇ ਖੜ ਜਾਂਦੇ ਨੇ, ਜਿਸ ਕਾਰਨ ਜਾਮ ਲੱਗ ਜਾਂਦਾ ਹੈ। ਉਹਨਾਂ ਨੂੰ ਅਵੇਅਰ ਕੀਤਾ ਜਾ ਰਿਹਾ ਹੈ। Ludhiana Live ਤੋਂ ਲਈ ਟਿੰਕਾ ਚਾਟ ਦੀ ਰਿਪੋਰਟ।
ਇਹ ਜਿਹੜਾ ਭਾਰਤ ਨਗਰ ਚੌਂਕ 'ਚ ਲਾਈਟਿੰਗ ਜੰਕਸ਼ਨ ਜਿਹੜਾ ਲੱਗਿਆ ਨਵਾਂ, ਉਹਨੂੰ ਅੱਜ ਅਸੀਂ ਆਪਰੇਸ਼ਨਲ ਕਰ ਰਹੇ ਹਾਂ, ਪਰ ਉਸ ਤੋਂ ਪਹਿਲਾਂ ਟ੍ਰਾਇਲ ਬੇਸ ਤੇ ਟ੍ਰਾਇਲ ਕਰ ਰਹੇ ਹਾਂ ਵੀ ਤਾਂ ਕਿ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਇਹਦੇ ਵਿੱਚ ਅਸੀਂ ਜਿਹੜੇ ਸਲਿੱਪ ਵੇ ਚਲਾਉਣ ਦੀ ਲੋੜ ਆ, ਅਸੀਂ ਉਹਨਾਂ ਨੂੰ ਹਲੇ ਫਿਲਹਾਲ ਬੈਰੀਕੇਟਿੰਗ ਲਾ ਕੇ ਅਸੀਂ ਸਲਿੱਪ ਵੇ ਰਾਹੀਂ ਟ੍ਰੈਫਿਕ ਨੂੰ ਕੱਢ ਰਹੇ ਹਾਂ ਤੇ ਉਹਦੇ ਨਾਲ ਬਹੁਤ ਸਿਸਟਮ ਸੈੱਟ ਹੋਇਆ ਤੇ ਜਿਹੜਾ ਜਾਮ ਵਾਲੀ ਸਥਿਤੀ ਸੀ, ਉਹ ਘਟ ਗਈ ਹੈ। ਤੇ ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਰਿਕੁਐਸਟ ਕਰੂੰਗਾ ਕਿ ਯਾਰ, ਲਾਈਟ ਨੂੰ ਓਬੇ ਕਰੋ। ਜੇ ਤੁਹਾਡੀ ਰੈੱਡ ਲਾਈਟ ਆ ਤਾਂ ਰੁਕੋ ਰੈੱਡ ਲਾਈਟ ਤੇ, ਤੁਹਾਡੀ ਗ੍ਰੀਨ ਆ ਤਾਂ ਚੱਲੋ। ਮਤਲਬ ਜੇ ਆਪਾਂ ਜਿੰਨਾ ਲਾਈਟਾਂ ਨੂੰ ਓਬੇ ਕਰਾਂਗੇ, ਉਨਾ ਜ਼ਿਆਦਾ ਵਧੀਆ ਹੋਊਗਾ, ਠੀਕ ਹੈ ਨਾ? ਇਹ ਮਤਲਬ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਰਿਕੁਐਸਟ ਕਰਦਾ ਕਿ ਲਾਈਟਾਂ ਦੀ ਜਿਹੜੀ ਵਿਵਸਥਾ ਹੈ, ਉਹਨੂੰ ਆਪਾਂ ਮੰਨੀਏ ਤੇ ਮੰਨ ਕੇ ਅੱਛੇ ਢੰਗ ਨਾਲ। ਦੇਖੋ, ਟ੍ਰੈਫਿਕ ਦਾ ਮੈਂ ਤੁਹਾਨੂੰ ਕਹੂੰਗਾ ਵੀ ਤੁਸੀਂ ਇੱਧਰ ਦਿਖਾਓ, ਹੁਣ ਉਹ ਜਾਮ ਵਾਲੀ ਗੱਲ ਹੀ ਨਹੀਂ। ਜਿੰਨੀ ਕੁ ਰੈੱਡ ਲਾਈਟ ਤੇ ਜਿੰਨੀ ਕੁ ਟ੍ਰੈਫਿਕ ਰੁਕਣੀ ਹੈ, ਉਨੀ ਕੁ ਰੁਕ ਰਹੀ ਹੈ, ਬਾਕੀ ਠੀਕ ਚੱਲ ਰਹੀ ਹੈ।
ਸਰ, ਕੱਟ ਪੱਕੇ ਤੌਰ ਤੇ ਖੁੱਲੂਗਾ?
ਹਾਂਜੀ, ਬਸ ਇਹ ਤਾਂ ਹੀ ਅਸੀਂ ਇਹਦਾ ਜਿਹੜਾ ਹੈਗਾ ਟ੍ਰਾਇਲ ਕਰ ਰਹੇ ਹਾਂ ਜੀ।